ਐਂ ਜੀ, ਐਂ ਕਰਕੇ ਐਂ ਪਟਕੀ ਬੰਨ੍ਹਤੀ ਤੇ ਐਂ ਕਰਕੇ ਇਹਦੀ ਗੁੱਤ ਲਾ ਦਿੰਦੀ ਮੈਂ ਸਾਈਡ ਤੇ। ਤੇ ਇਹ ਪਟਕੀ ਬੰਨ੍ਹ ਕੇ ਹੁਣ ਆਪਾਂ ਇਹਦੀ ਬੰਨ੍ਹਦੇ ਹਾਂ ਦਸਤਾਰ। ਤੇ ਇੱਧਰ ਮੈਂ ਉਹ ਕਰ ਲਾਂ, ਇੱਧਰੋਂ ਫੜੀ ਇਹਨੂੰ, ਖਿੱਚ, ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ, ਬਸ। ਨਾਸ਼ਤਾ ਸਹਿਜ ਨੇ ਕਰ ਲਿਆ ਤੇ ਬਸ ਹੁਣ ਤਿਆਰ ਕਰਦੇ ਸਹਿਜ ਨੂੰ ਆਪਾਂ। ਸਿਰ ਵਾਹ ਲਿਆ, ਪਟਕੀ ਬੰਨ੍ਹ ਲਈ, ਹੁਣ ਦਸਤਾਰ ਬੰਨ੍ਹਦੇ ਹਾਂ। ਆਪਾਂ ਬੰਨ੍ਹਦੇ ਜੀ ਹੁਣ ਸਹਿਜ ਦੀ ਦਸਤਾਰ। ਸਵੇਰ ਦੇ 7 ਵੱਜ ਚੁੱਕੇ ਹਨ। ਐਂ ਕਰੋ ਜੀ ਇੱਧਰ ਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ, ਖੁਦਾ ਸਲਾਮ, ਸਾਰਾ ਕੁਛ ਜੀ। ਬਣਦੀ ਵਧੀਆ ਹੈ।
ਹਾਂ।
ਬਣਦੀ ਵਧੀਆ ਹੈ।
ਵੀਡੀਓ ਜਿਹੜੇ ਦੇਖਣ ਵਾਲੇ ਆਖਣਗੇ, ਲੈ ਤਾਂ ਗੱਲਾਂ ਮਾਰੀ ਜਾਂਦੇ ਆ, ਸਾਡੇ ਨਾਲ ਮਾਰਦੇ।
ਤੇ ਉਹਨਾਂ ਨੇ ਗੱਲਾਂ ਮਾਰਦੇ ਆਪਾਂ ਦਰਸ਼ਕਾਂ ਨਾਲ, ਆਪਣੇ ਰੱਬ ਵਰਗੇ ਦਰਸ਼ਕ ਜਿਹੜੇ ਆਪਣੀ ਵੀਡੀਓ ਵੇਖਦੇ ਆ, ਭੈਣ ਭਰਾ ਸਾਰੇ। ਸਹਿਜ ਆਪਦੇ ਡੈਡੀ ਤੋਂ ਪੱਗ ਘੱਟ ਬਣਾਉਂਦਾ ਏ। 2.25 ਮੀਟਰ ਦਾ ਪਰਨਾ ਹੀ ਹੈ, ਪੱਗ ਤਾਂ ਕਿਹੜੀ ਆ। ਇਹ ਅਕੈਡਮੀ ਵਾਲੇ ਛੇਵੀਂ ਤੋਂ ਫਿਰ ਬਣਾਉਂਦੇ ਆ ਨਾ ਜੀ, ਚਾਹੇ ਮੁੰਡੇ ਆ ਚਾਹੇ ਕੁੜੀਆਂ, ਇਹ ਦਸਤਾਰ ਹੀ ਬਣਾਉਂਦੇ ਆ। ਮੈਂ ਹੀ ਖਿੱਚ ਧੂਹ ਕੇ ਜਿਹਦੀ ਟੰਗ ਜਿਹਾ ਲਾਹ ਦਿੰਦੀ ਆ। ਸਿੱਧਾ ਰੱਖ ਮੇਰੇ ਬੰਨੇ।
ਤੁਸੀਂ ਵੀ ਸਾਰੇ ਦੱਸਿਓ ਕਿ ਮੇਰੀ ਮੰਮੀ ਦੇ ਦਸਤਾਰ ਬੰਨ੍ਹਣ ਦਾ ਤਰੀਕਾ ਸਹੀ ਹੈ ਕਿ ਗਲਤ। ਮੰਮਾ, ਮੈਂ ਖਾ ਦੋ।
ਮੈਨੂੰ ਕਿਹੜਾ ਨਲੂਆਂ ਲੱਗੀਆਂ?
ਮੈਨੂੰ ਕਿਹੜਾ ਲੱਗੀਆਂ ਫਿਰ?
ਨਾ ਤੇ ਤੇਰੀ ਨਾਲੇ ਪਾਏ ਬੈਠੀ ਹੈ, ਨਾਲੇ ਤੈਨੂੰ ਰੇਸ਼ਾ ਹੋ ਗਿਆ। ਤੇਰੇ ਵਾਸਤੇ ਲਿਆਂਦੀ। ਦਸਤਾਰ ਆਪਾਂ ਬੰਨ੍ਹ ਲਈ ਹੈ ਜੀ। ਤੇ ਕਮੈਂਟ ਕਰਕੇ ਤੁਸੀਂ ਦੱਸਿਓ ਵੀ ਮੇਰਾ ਦਸਤਾਰ ਬੰਨ੍ਹਣ ਦਾ ਤਰੀਕਾ ਸਹੀ ਹੈ। ਮੈਥੋਂ ਖੜਿਆ ਨਹੀਂ ਨਾ ਜਾਂਦਾ ਜੀ, ਫਿਰ ਮੈਂ ਇਹਨੂੰ ਪੀੜ੍ਹੀ ਤੇ ਬਹਾ ਲੈਂਦੀ ਥੱਲੇ ਤੇ ਮੈਂ ਆਪ ਬਹਿ ਜਾਂਦੀ ਮੰਜੇ ਤੇ।
ਤੇ ਆ ਜਿਹੜੇ ਛੋਲੇ ਹੁੰਦੇ ਆ, ਖਾ ਲਓ ਸਾਰੇ।
ਐਂ ਕਰ। ਤੇ ਖੜੇ ਨੀਵੀਂ ਪਾ, ਪਿੱਛੇ ਵਾਲ ਸਹੀ ਕਰ।
ਡੱਬੀ 'ਚ ਪਾ ਦੇ ਇਹਨੂੰ, ਉਹ ਮਲ ਕੇ ਜੇ। ਸਿੱਧਾ ਕਰ ਮੂੰਹ।
ਸਹੀ ਆ।
ਇੱਕ ਇੱਧਰ ਤੇ ਇੱਕ ਇੱਧਰ। ਬਸ, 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 ਤੂੰ ਮੈਨੂੰ ਠੈਂਕ ਜੂ ਤਾਂ ਕੀ ਕਹਿਣਾ ਮੰਮਾ ਨੂੰ ਤੇ। ਲੱਪੜੇ ਚੱਕਦੇ ਆ, ਵੇਖ ਲਓ ਜੀ ਬੱਚੇ ਅੱਜ ਕੱਲ੍ਹ ਦੇ।
ਤੇ ਤੂੰ ਮਾਰਿਆ ਹਿਸਾਬ ਬਰਾਬਰ।
ਖੜਾ ਹੋ, ਪੱਗ ਸਹੀ ਕਰ।
ਪੱਗ ਕਿਵੇਂ ਸਹੀ ਕਰਾਂ?
ਚੁੰਨੀ ਸਹੀ ਕਰਕੇ। ਪੱਗ ਬੰਨ੍ਹਤੀ ਆ, ਦੁਪੱਟਾ ਇਹਦੇ ਗਲ 'ਚ ਪੱਟੀ ਜਿਹੀ ਬਣਾ ਕੇ ਪਾ ਕੇ ਲੈ ਜਾਂਦਾ ਹੁੰਦਾ ਜੀ, ਇਹ ਵੀ ਕੋਈ ਬਾਹਲੀ ਵੱਡੀ ਨਹੀਂ, ਛੋਟੀ ਜਿਹੀ ਆ। ਇਹ ਬਸ ਸਕੂਲ ਵਾਲਿਆਂ ਦੇ ਰੂਲ ਫੋਲੋ ਕਰਨੇ ਪੈਂਦੇ ਆ, ਕੀ ਕਰੀਏ। ਉੱਧਰੋਂ ਆਉਣ ਵੇਲੇ ਤਾਂ ਬੈਗ 'ਚ ਹੀ ਪਾ ਜਾਂਦਾ ਪੁੱਤ ਮੇਰਾ, ਹਨਾ। ਖੜ ਜਾ ਓਏ ਯਾਰ, ਇੱਕੋ ਜਿਹੀ ਆ। ਰੁਮਾਲ ਪਾ ਲਿਆ ਬੈਗ 'ਚ?
ਹਾਂ, ਪਾ ਲਿਆ।
ਜੇਬ 'ਚ। ਚੱਲ ਬੈਗ ਚੱਕ ਕੇ ਲਿਆ।
ਤੂੰ ਬੈਗ ਚੱਕ ਲਿਆ।
ਸਾਰਾ ਟਿਫਨ ਬੋਤਲ ਪਾ ਲਿਆ ਬੈਗ 'ਚ?
ਹੂੰ।
ਚੌਲ ਪਾਏ ਨੇ ਬਸ। ਹਾਂ। ਅੰਦਰ ਹੀ ਪਾ ਦੇਣੀ ਸੀ ਉਹ। ਬਾਹਰ ਤਾਂ ਰੇਤਾ ਜਿਹਾ ਵਾਲਾ ਡਿੱਗਦਾ। ਉਹ ਕੁਰਸੀ ਲਿਆ ਕੇ ਇੱਥੇ ਰੱਖ ਦਿਓ, ਅੰਦਰੋਂ ਕਢਾਈ ਆ। ਕੋਈ ਭੈਣ ਭਰਾ ਆ ਜਾਂਦਾ, ਬਹਿ ਜਾਂਦਾ। ਹੁਣ ਆਹ ਤਾਂ ਮੈਂ ਰੋਕ ਕੇ ਬਹਿ ਜਾਂਦੀ, ਹੁਣ ਬੰਦਾ ਮੇਰੇ ਬਰਾਬਰ ਕੋਈ ਕਿੱਥੋਂ ਬਹਿ ਜਾਊਗਾ।
ਆਹ ਤਾਂ ਡੈਡੀ ਤੋਂ ਡਰਦੀ ਆ। ਬੜੀ ਦੀਵਾਲੀ।
ਇਹਨੇ ਵੀ ਰੋਟੀਆਂ ਰੂਟੀਆਂ ਛਕ ਲਈਆਂ ਕੁੱਤੀ ਨੇ ਵੀ, ਤੇ ਕੁਰਸੀ ਵੀ ਚੱਕ ਕੇ ਇੱਧਰ ਰੱਖ ਲਈ, ਤੇ ਬੈਗ ਸਹਿਜ ਦਾ ਰੈਡੀ ਆ, ਤੇ ਸਹਿਜ ਵੀ ਰੈਡੀ ਆ। ਤੇ ਇਹ ਖੜੀ ਆਪਣੀ ਸਕੂਟਰੀ, ਮੋਟਰਸਾਈਕਲ ਸਾਡੇ ਭਾਜੀ ਦਾ ਉੱਧਰ ਖੜਾ।
ਗੱਡੀ ਵੀ।
ਇਹਨਾਂ ਨੂੰ ਪਤਾ ਵੀ ਗੱਡੀ ਵੀ ਹੈਗੀ ਹੈ ਸਹਿਜ ਕੋਲੇ। ਆਪਣੇ ਸਾਰੇ ਦਰਸ਼ਕਾਂ ਨੂੰ ਪਤਾ ਵੀ ਸਹਿਜ ਕੇ ਗੱਡੀ ਵੀ ਹੈਗੀ ਹੈ, ਵੀ ਸਹਿਜ ਕੇ ਮੋਟਰਸਾਈਕਲ ਵੀ ਹੈਗਾ, ਹਨਾ ਜੀ? ਤੇ ਟਾਈਮ ਹੋ ਗਿਆ ਜੀ 7:15 ਦਾ, ਤੇ ਬਸ ਵੈਨ ਆਉਣ ਵਾਲੀ ਆ। ਚੜ੍ਹਾ ਕੇ ਆਉਂਦੇ ਸਹਿਜ ਨੂੰ ਤੇ ਡੈਡੀ, ਤੇ ਰੈਡੀ ਹੋ ਗਿਆ ਸਹਿਜ, ਸਾਰੇ ਕੰਮ ਹੋ ਗਏ ਆ।
ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਨਵੇਂ ਵੀਡੀਓ ਨਾਲ। ਨਹੀਂ, ਥੋੜ੍ਹੇ ਚਿਰ 'ਚ ਮਿਲਦੇ ਹਾਂ। ਅੱਜ ਤਾਂ ਖਾਣੇ ਤਾਂ ਹੈ ਨਹੀਂ ਸਹਿਜ ਨੇ ਸਾਡੇ ਨੇ ਦਾਣੇ, ਤੇ ਡੋਲੀ ਜਾਂਦਾ।
ਨਹੀਂ ਡੋਲ ਗਏ ਮੰਮੀ, ਡੋਲੇ। ਪਹਿਲੇ ਤਾਂ ਪੂਰੇ।
ਜ਼ੁਕਾਮ ਲੱਗਿਆ ਸੀ ਸਹਿਜ ਨੂੰ, ਜ਼ੁਕਾਮ ਹਟ ਗਿਆ ਤੇ ਹਲੇ ਵੀ ਨੱਕ 'ਚ ਨਲੀਆਂ ਬਹੁਤ ਆਈ ਜਾਂਦੀਆਂ। ਨਾ ਤਾਂ ਠੰਡਾ ਪਾਣੀ ਛੱਡੇ, ਨਾ ਆਈਸਕ੍ਰੀਮ ਛੱਡੇ, ਤੇ ਜੇ ਕਹਿ ਦਿੰਦੇ ਤੇ ਫਿਰ ਬਾਂ ਬਾਂ। ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ। ਚਲੋ ਜੀ, ਠੀਕ ਹੈ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਵੀਡੀਓ ਨਾਲ। ਤੇ ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਆਪਣੇ ਕੋਲੇ ਸੂਟ ਹੋਰ ਆ ਗਏ ਜੀ ਮਸਲੀਨ ਦੇ, ਡਿਜੀਟਲ ਪ੍ਰਿੰਟ ਵਾਲੇ ਤੇ ਨਾਲ ਦੁਪੱਟੇ ਹੈਗੇ। 1000 ਰੁਪਏ ਦਾ ਸੂਟ ਰਹੂਗਾ ਜੀ। ਤੇ ਜੇ ਕੋਰੀਅਰ ਦਾ ਖਰਚਾ ਪਾ ਕੇ ਦੂਰ ਨੇੜੇ ਦਾ ਜੀ, ਉਹ ਤੁਹਾਡੇ ਨਾਲ ਜਿਵੇਂ ਤੁਸੀਂ ਕਹੋਗੇ ਉਵੇਂ ਤੁਹਾਡੇ ਨਾਲ ਗੱਲ ਕਰ ਲਾਂਗੇ ਜੀ ਆਪਾਂ। ਤੇ ਅਸੀਂ ਫੋਨ 'ਤੇ ਗੱਲ ਕਰਕੇ ਸਕਰੀਨਸ਼ਾਟ ਲੈ ਕੇ ਤੇ ਮੰਗਵਾ ਸਕਦੇ ਹੋ। ਤੇ WhatsApp number ਸਾਡਾ ਹੁੰਦਾ ਹੀ ਹੈ ਜੀ ਵੀਡੀਓ ਦੇ ਵਿੱਚ, ਤੁਸੀਂ ਜਦੋਂ ਮਰਜ਼ੀ ਗੱਲ ਕਰ ਸਕਦੇ ਹੋ। ਤੇ ਪੇਮੈਂਟ ਆਪਾਂ ਪਹਿਲਾਂ ਲੈਂਦੇ ਹਾਂ ਜੀ, ਤੁਹਾਨੂੰ ਪਤਾ ਹੀ ਹੈ, ਜਿਵੇਂ ਤੁਸੀਂ ਪੇਮੈਂਟ ਪਾ ਦੋਗੇ ਤੇ ਉਵੇਂ ਤੁਹਾਡੇ ਕੱਪੜੇ ਆਪਾਂ ਉਸੇ ਵੇਲੇ ਪਾਰਸਲ ਲਾ ਦਿਆਂਗੇ, ਠੀਕ ਹੈ ਨਾ ਜੀ। ਮਸਲੀਨ ਦੇ ਪ੍ਰਿੰਟ ਵਾਲੇ, ਡਿਜੀਟਲ ਪ੍ਰਿੰਟ ਵਾਲੇ ਤੇ ਨਾਲ ਦੁਪੱਟਾ ਹੈ ਜੀ। 1000 1100 ਦਾ ਸੂਟ ਰਹੂਗਾ ਜੀ। ਤੇ ਜਿਹੜਾ ਵੀ ਕੋਈ ਜਿਹੜੀ ਵਾਟ ਤੋਂ ਮੰਗਾਊਗਾ, ਉਹ ਉਹੀ ਹਿਸਾਬ ਨਾਲ ਖਰਚਾ ਲੱਗ ਜੂਗਾ ਜੀ। ਤੇ ਤੁਸੀਂ ਫੋਨ 'ਤੇ ਗੱਲ ਕਰਕੇ ਮੰਗਵਾ ਸਕਦੇ ਹੋ ਜੀ। ਤੇ ਆਪਾਂ ਕਰਦੇ ਹਾਂ ਬਲੌਗ the and ਇੱਥੇ। ਕੱਲ੍ਹ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਤੇ ਵੀਡੀਓ ਸਾਰੀ ਵੇਖਿਆ ਕਰੋ ਜੀ ਸ਼ੁਰੂ ਤੋਂ ਐਂਡ ਤੱਕ, ਤੇ ਮਿਸ ਨਾ ਕਰਿਆ ਕਰੋ ਜੀ, ਠੀਕ ਹੈ ਨਾ? ਓਕੇ, ਤੇ ਚਲੋ ਬਾਏ, ਮਿਲਦੇ ਹਾਂ ਜੀ ਫਿਰ ਕੱਲ੍ਹ ਕਿਸੇ ਨਵੇਂ ਵੀਡੀਓ ਨਾਲ। ਓਕੇ ਜੀ, ਬਾਏ ਬਾਏ।